ਵਿਆਹ ਤੋਂ ਬਾਅਦ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਵਿਧਾਇਕਾ ਪ੍ਰੋਫੈਸਰ baljinder kaur ਨੇ ਲਾਈਵ ਹੋ ਕੇ ਕੈਪਟਨ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ। baljinder kaur ਨੇ ਕਿਹਾ ਕਿ ਸੂਬੇ ਅੰਦਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਕੈਪਟਨ ਸਰਕਾਰ ਹਰ ਮੋਰਚੇ ਤੇ ਫੇਲ ਸਾਬਤ ਹੋਈ ਹੈ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਇੱਕ ਲਾਈਵ ਹੋਣ ਦਾ ਮਕਸਦ ਹੈ ਕਿ ਸਾਰਿਆਂ ਦੇ ਰੂਬਰੂ ਹੋਣ ਦਾ ਮਕਸਦ ਉਹ ਇੱਕੋ ਹੀ ਹੈ ਕਿ ਕਿ Punjab ਦੇ ਹਾਲਾਤ ਜਿਹੜੇ ਆ ਉਹ ਦਿਨ ਬ ਦਿਨ ਵਿਗੜਦੇ ਜਾ ਰਹੇ ਆ, ਤੇ ਸਰਕਾਰ ਜਿੰਨੇ ਪ੍ਰੋਮਿਸ, ਜਿੰਨੇ ਵਾਅਦੇ ਲੈ ਕੇ Punjab ਦੇ ਵਿੱਚ ਉਤਰੀ ਸੀ, ਤਾਂ ਸਾਰੇ ਦੇ ਸਾਰੇ ਇਸ ਵੇਲੇ ਇਹ ਮਹਿਸੂਸ ਹੁੰਦਾ ਹੈ ਕਿ ਲੋਕਾਂ ਦਾ ਮਜ਼ਾਕ, ਪਬਲਿਕ ਦਾ ਮਜ਼ਾਕ ਬਣਾਇਆ ਜਾ ਰਿਹਾ, ਕਿਉਂਕਿ ਇਸ ਵੇਲੇ ਇਹੋ ਜਿਹੀਆਂ ਘਟਨਾਵਾਂ ਦੇਖ ਕੇ, ਪੜ੍ਹ ਕੇ, ਸੁਣ ਕੇ ਮਨ ਨੂੰ ਬਹੁਤ ਡੂੰਘਾ ਦੁੱਖ ਤੇ ਠੇਸ ਪਹੁੰਚਦੀ ਆ ਕਿ ਜਦੋਂ ਜਿਸ Punjab ਦੀ ਨਾਮ ਆ ਜਿਹੜਾ ਇੱਕ ਸਾਡੇ ਗੁਰੂਆਂ ਪੀਰਾਂ ਦੇ ਨਾਮ ਦੇ ਨਾਲ ਚੱਲਦਾ, ਤੇ ਜਿੱਥੇ ਸਾਡੀਆਂ ਕੁੜੀਆਂ ਦੀ, ਸਾਡੀਆਂ ਮਾਵਾਂ ਦੀ, ਸਾਡੇ ਗੁਰੂ ਸਾਹਿਬਾਨਾਂ ਨੇ ਬੜੀ ਲਾਈਕ ਇਸ ਸੰਸਾਰ ਤੋਂ ਕਿਤੇ ਉੱਤਦੀ ਜਿਹੜੀ ਆ ਇੰਪੋਰਟੈਂਸ ਦੱਸੀ ਆ, ਤੇ ਘਟਨਾ ਵਾਪਰਦੀ ਆ ਪੱਟੀ ਦੇ ਤਰਨ ਤਾਰਨ ਜ਼ਿਲ੍ਹੇ ਦੇ ਪੱਟੀ ਵਰਗੇ ਹਲਕੇ ਦੇ ਵਿੱਚ, ਜਿੱਥੇ ਇੱਕ ਮਾਸੂਮ ਕੁੜੀ ਨੂੰ ਅਗਵਾ ਕਰਕੇ ਜਿਹੜੇ ਆ ਪੰਜ ਛੇ ਗੁੰਡੇ ਲੋਕ ਉਹਨੂੰ ਲੈ ਕੇ ਜਾ ਰਿਹਾ। ਤੇ ਮੈਂ ਉਸ ਬਹਾਦਰ ਨੌਜਵਾਨ ਵੀਰ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਪਟਿਆਲਾ ਦੇ ਚੇਤਨ ਸਿੰਘ, ਉਹਨਾਂ ਨੂੰ ਸਲਾਮ ਕਰਦੀ ਹਾਂ ਕਿ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਤੇ ਆਪਣੀ ਆਤਮਾ ਦੀ ਆਵਾਜ਼ ਨੂੰ ਪਹਿਚਾਣਦੇ ਹੋਏ ਉਸ ਕੁੜੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਆਪਣੀ ਜਾਨ ਖਤਰੇ 'ਚ ਪਾ ਕੇ। ਤੇ ਸਰਕਾਰਾਂ ਦੇ ਉਲਟ ਹਵਾਵਾਂ ਦੇ ਵਿੱਚ ਖੜਨਾ ਤੇ ਇੱਕ ਅੱਜ ਦੇ ਜ਼ਮਾਨੇ ਦੇ ਵਿੱਚ ਭਰੀ ਇਨਸਾਨੀਅਤ ਵਾਲੀ ਗੱਲ ਕਰਨਾ, ਉਸ ਵੀਰ ਨੂੰ ਪਹਿਲਾਂ ਤਾਂ ਸਲੂਟ ਆ।
ਉੱਥੇ ਉਹਨਾਂ ਨੇ ਤਰਨਤਾਰਨ ਵਿੱਚ ਹੋਈ ਘਟਨਾ ਦਾ ਜ਼ਿਕਰ ਕਰਦੇ ਹੋਏ ਕੈਪਟਨ ਸਰਕਾਰ ਨੂੰ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਤੇ ਕਿਹਾ ਕਿ ਜੇਕਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਆਮ ਆਦਮੀ ਪਾਰਟੀ ਜਾਣਦੀ ਹੈ ਕਿ ਇਨਸਾਫ ਕਿਸ ਤਰ੍ਹਾਂ ਲਿਆ ਜਾਂਦਾ ਹੈ।
ਸੋ ਮੈਨੂੰ ਨਹੀਂ ਲੱਗਦਾ ਕਿ ਜਦੋਂ ਲਾਅ ਐਂਡ ਆਰਡਰ ਜੇ ਸਰਕਾਰ ਦਾ ਫੇਲ ਹੋ ਜੇ, ਜੇ ਸਰਕਾਰ ਦਾ ਐਡਮਿਨਿਸਟ੍ਰੇਸ਼ਨ ਫੇਲ ਹੋ ਜੇ, ਤੇ ਸੀਐਮ ਸਾਹਿਬ ਜਿਹੜੇ ਜਿਨ੍ਹਾਂ ਦਾ Punjab ਦੇ ਲੋਕਾਂ ਨੂੰ ਬੜਾ ਮਾਣ ਆ, ਇਹ ਮੰਨਦੇ ਆ ਕਿ ਜੇ ਕਿਤੇ ਗੁੱਡ ਐਡਮਿਨਿਸਟ੍ਰੇਸ਼ਨ ਕੋਈ ਦੇ ਸਕਦਾ ਤਾਂ captain amarinder singh ਦੇ ਸਕਦੇ। ਮੇਰੇ ਖਿਆਲ ਹੀ is totally fail ਕਿ ਜੇ Punjab ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਕਿਤੇ ਗੱਲ ਹੁੰਦੀ ਹੋਵੇ, ਤੇ ਮੈਨੂੰ ਲੱਗਦਾ ਉਹਨੂੰ ਫਿਰ ਸਰਕਾਰ ਛੱਡ ਦੇਣੀ ਚਾਹੀਦੀ ਹੈ, ਸਰਕਾਰ ਨੂੰ ਅੱਗੇ ਵਧਾਉਣ ਦੀ ਲੋੜ ਨਹੀਂ। ਔਰ ਵੈਸੇ ਵੀ ਜਿਹੜਾ ਟਾਈਮ ਆ ਜੇ ਅਸੀਂ ਗੱਲ ਕਰੀਏ ਤਾਂ ਇਹ ਇਲੈਕਸ਼ਨ ਕਮਿਸ਼ਨ ਦੇ ਅੰਡਰ ਚੱਲ ਰਿਹਾ, ਤੇ ਜੇ ਇਹੋ ਜਿਹੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਤੇ ਕੋਈ ਕੰਟਰੋਲ ਨਹੀਂ, ਇਹਨਾਂ ਤੇ ਕੋਈ ਰੋਕਥਾਮ ਨਹੀਂ, ਤਾਂ ਇੱਥੇ ਫਿਰ ਕੌਣ ਰਿਸਪੌਂਸੀਬਲ ਆ? ਇਹ ਕਿਹਦੇ ਅੰਡਰ ਕੰਟਰੋਲ ਹੈਗੀਆਂ ਨੇ ਸਾਰੀਆਂ? So being an Aam Aadmi Party public ਦੀ ਜਿੱਥੇ ਅਸੀਂ ਨੁਮਾਇੰਦਗੀ ਕਰਦੇ ਹਾਂ, ਤੇ ਬੀਇੰਗ ਐਨ ਆਪੋਜੀਸ਼ਨ ਜਿੱਥੇ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਤੇ ਜਿੱਥੇ ਸਾਨੂੰ ਗਹਿਰੀ ਸੱਟ ਲੱਗੀ ਆ, ਤਾਂ ਸਰਕਾਰ ਕੋਲੋਂ, ਇਲੈਕਸ਼ਨ ਕਮਿਸ਼ਨ ਕੋਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਔਰ ਵਿਦਇਨ ਅਠਤਾਲੀ ਆਵਰਸ ਜਿਹੜੇ ਵੀ ਲੋਕ, ਜਿਹੜੇ ਵੀ ਦੋਸ਼ੀ ਇਹਦੇ ਵਿੱਚ ਰਿਸਪੌਂਸੀਬਲ ਨੇ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ। ਨਹੀਂ ਤਾਂ ਅਲਟੀਮੇਟ ਟਾਈਮ ਜਿਹੜਾ ਅਸੀਂ ਦੇ ਰਹੇ ਹਾਂ ਅਠਤਾਲੀ ਘੰਟਿਆਂ ਦਾ, ਅਠਤਾਲੀ ਘੰਟੇ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਆਪਣੇ ਕਦਮ ਚੱਕਦੇ ਹੋਏ, ਜੇ ਸਾਨੂੰ ਸੜਕਾਂ ਤੇ ਆਉਣਾ ਪਿਆ, ਜੇ ਸਾਨੂੰ ਧਰਨੇ ਲਾਉਣੇ ਪਏ, ਤੇ ਜੋ ਵੀ ਸਾਨੂੰ ਕਰਨਾ ਪਊਗਾ ਅਸੀਂ ਉਹ ਕਰਾਂਗੇ। ਤੇ ਅਸੀਂ ਸਾਡੇ ਉਸ ਵੀਰ ਨੂੰ ਜਿਹੜਾ ਅੱਜ ਹਸਪਤਾਲ ਦੇ ਵਿੱਚ ਪਿਆ ਆ, ਦਾਖਲ ਆ, ਤੇ ਉਹਨੂੰ ਇਨਸਾਫ ਦਿਵਾਉਣ ਦੇ ਲਈ ਔਰ ਉਸ ਲੜਕੀ ਨੂੰ ਜਿਹਦੀ ਜਾਨ ਛਡਾਈ ਆ, ਉਹਨਾਂ ਦੇ ਹੱਕਾਂ ਦੇ ਲਈ ਅਸੀਂ ਫਿਰ Punjab ਦੀਆਂ ਸੜਕਾਂ ਤੇ ਉਤਰਾਂਗੇ। Thank you.
ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਪੱਟੀ ਕਸਬੇ 'ਚ ਕੁਝ ਕਾਰ ਸਵਾਰਾਂ ਨੇ ਕੁੜੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸੇ ਦੌਰਾਨ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਚੇਤਨ ਸਿੰਘ ਨੇ ਆਪਣੀ ਜਾਨ ਤੇ ਖੇਡਦੇ ਹੋਏ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਵਿੱਚ ਕਿ ਉਹ ਗੰਭੀਰ ਜ਼ਖਮੀ ਹੋ ਗਏ ਸਨ, ਪਰ ਹਾਲੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਪਰ ਹੁਣ ਵੇਖਣਾ ਹੋਵੇਗਾ ਕਿ baljinder kaur ਵੱਲੋਂ ਦਿੱਤੀ ਇਸ ਚੇਤਾਵਨੀ ਤੋਂ ਬਾਅਦ ਕੈਪਟਨ ਸਰਕਾਰ ਕੀ ਕਾਰਵਾਈ ਕਰਦੀ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।